ਮਜੀਠਾ ਹਲਕੇ ਦੇ ਪਿੰਡ ਤਲਵੰਡੀ ਖੁੰਮਣ ਵਿਖੇ 15ਵਾਂ ਸਾਲਾਨਾ ਜਾਗਰਣ ਸਮੂਹ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਸਦਕਾ ਬਹੁਤ ਹੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਨਾਲ ਕਰਵਾਇਆ ਗਿਆ। ਜਾਗਰਣ ਦੀ ਆਰੰਭਤਾ ਵੇਲੇ ਅਰਦਾਸ ਕੀਤੀ ਗਈ। ਇਸ ਤੋਂ ਉਪਰੰਤ ਪੰਜਾਬ ਦੇ ਪ੍ਰਸਿੱਧ ਲੋਕ ਗਾਇਕ ਮਾਹੀ ਜੀ, ਭਗਤਾਂ ਸੇਵਕ ਚੀਮਾ ਨੇ ਮਾਤਾ ਸ਼ੇਰਾਂ ਵਾਲੀ ਦੀਆਂ ਭੇਟਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦਿਹਾਤੀ ਅੰਮ੍ਰਿਤਸਰ ਦੇ ਪ੍ਰਧਾਨ ਗਿਆਨੀ ਸੁਖਚੈਨ ਸਿੰਘ ਜੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਸੰਗਤਾਂ ਲਈ ਅਟੁੱਟ ਲੰਗਰ ਵਰਤਾਇਆ ਗਿਆ। ਚੀਫ ਬਿਊਰੋ ਨਛੱਤਰ ਪੰਧੇਰ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਚਵਿੰਡਾ ਡੇਰਾ।
ਸ਼੍ਰੀ ਕ੍ਰਿਸ਼ਨ ਰੂਪ ਅਵਤਾਰ, ਕ੍ਰਿਸ਼ਨ ਰੂਪ ਅਵਤਾਰ ਧਾਰਿਓ, ਕੰਸ ਕੋ ਕੇਸੋਂ ਸੇ ਪਕੜ ਕੇ ਮਾਰਿਓ, ਬਿਦਰ ਭਗਤ ਕੋ ਤਾਰਿਓ, ਦ੍ਰੋਪਦੀ ਕੀ ਲਾਜ ਰੱਖੀ, ਸੰਤਾਂ ਸੇਵਕਾਂ ਕੋ ਤਾਰਿਓ। ਫੇਰ ਬੋਲੋ ਭਗਤੋ ਮੁਖੋਂ।
ਜੈ ਮਾਤਾ ਦੀ।
ਚਲੋ ਕਾਲ ਕੀ ਅਰਦਾਸ, ਬ੍ਰਹਮਾ ਕਾ ਪੁੱਤਰ ਮੁਹੰਮਦ ਕਰਨ ਲਗਾ, ਹਿੰਦ ਕਾ ਨਾਥ, ਹਿੰਦ ਕੀ ਲਾਜ ਬਚਾਵਣੀ, ਮੇਰੇ ਦੋ ਜਹਾਨ ਦੇ ਵਾਲੀ। ਆਗੇ ਗੁਰੂ ਗੋਬਿੰਦ ਸਿੰਘ ਜੀ ਅਵਤਾਰ, ਨੈਣਾ ਦੇਵੀ ਪ੍ਰਗਟ ਕੀਤੀ, ਤਾਂ ਸਿੱਖਾਂ ਕੋ ਸਿੱਖੀ ਦੇਣੀ, ਦੁਰਗਾ ਪਾਠ ਬਣਾਇਆ, ਪੌੜੀਆਂ ਜਿਨੇ ਪੜ੍ਹਿਆ, ਫੇਰ ਨਾ ਜੂਨੀ ਆਇਆ। ਹਮ ਪਰ ਕਿਰਪਾ ਕਰੋ ਜਗਤ ਮਾਇਆ। ਫੇਰ ਬੋਲੋ ਭਗਤੋ ਮੁਖੋਂ।
ਜੈ ਮਾਤਾ ਦੀ।
ਗੁਰੂ ਵਾਲਮੀਕ ਨੇ ਸੰਖ ਵਜਾਇਆ, ਚਾਰ ਕੂਟ ਛਪ ਸ਼ਰਨੀ ਆਇਆ, ਸ਼ਰਨ ਪਿਆ ਕੇ ਰੱਖਣਾ ਲਾਜ। ਧੰਨ ਧੰਨ ਗੁਰੂ ਵਾਲਮੀਕ ਸੁਆਮੀ ਮਹਾਰਾਜ। ਜਿਨ ਬਾਲ ਬੁੱਧ ਪਾਈ, ਨੌਵੀਂ ਉੱਪਰ ਬੈਠ ਉਹਦੀ ਮੋਹੀ ਹੋਈ ਗਊ ਜਵਾਈ, 36 ਬਾਣੇ ਲਾ ਕੇ ਦ੍ਰੋਪਦੀ ਆਈ, ਚੌਂਕੇ ਬੈਠ ਦ੍ਰੋਪਦੀ ਪ੍ਰਸ਼ਾਦ ਪਕਾਈ, ਹੁਕਮ ਦਿਆ ਪੌਣ ਪੌਣ ਪੱਖਾ ਦਿਆ ਚਲਾਈ, ਸੂਰਜ ਚੰਦਰ ਮਹਾਰਾਜ ਦੇਵਤੇ ਉਥੇ ਵਰਤਾਵੇ ਲਾਈ, ਮਿਹਰ ਕੀਤੀ ਗੁਰੂ ਵਾਲਮੀਕ ਸੁਆਮੀ, ਜਿਨ ਅੱਗੇ ਚਿੱਪੀ ਲਾਈ, 36 ਖਾਣੇ ਮਿਲਾ ਕੇ ਗੁਰੂ ਵਾਲਮੀਕ ਸੁਆਮੀ ਜੀ ਢਾਈਏ ਲੁਕਮੇ ਲਾਈ, ਗੈਰਤ ਕੀਤੀ ਦਰੋਪਦਾ, ਅਸਾਂ ਸੰਤ ਸਖਾਈ, ਰਾਣੇ ਰਾਣੇ ਦੇ ਸੰਗ ਵੱਜਣਾ ਸੀ, ਗੁਰੂ ਵਾਲਮੀਕ ਸੁਆਮੀ ਜੀ ਢਾਈਆ ਸਿਆ ਵਜਾਏ। ਭਗਤਾਂ ਵਿੱਚੋਂ ਭਗਤ ਕਹਾਗੇ, ਧੰਨਾ ਚਮਰੇਟਾ, ਹੱਥੀਂ ਮੈਲ ਨਾ ਲਾਈ, ਨਾਮ ਜਪੇ ਸਭ ਰੇਟਾ। ਸਵਰਗਪੁਰੀ ਮੇ ਭਗਤ ਕਹਾਗੇ, ਗੁਰੂ ਨਾਮ ਹੋ ਗਿਆ।
ਗੁਰੂ ਵਾਲਮੀਕ ਸੁਆਮੀ ਜਗਤ ਪਿਤਾ।
ਨਲੀਆਂ ਵਟੀਆਂ ਮਾਤ ਲੋਈ, ਗੁਣੀ ਕਬੀਰ ਜਲਾਏ, ਰੇਸ਼ਮ ਡੋਰੀ ਗੁੱਟਾ ਟਿੱਲਾ ਉੱਪਰ ਜੜਤ ਜੜਾ, ਜੜੀ ਬਾਂਧਿਆ ਰੇਸ਼ਮਾਂ ਅੰਗ ਸ਼ਿਵਾ ਦੇ ਲਾਏ। ਸੰਗਤਾਂ ਦਿੱਤੀ, ਭਗਤਾਂ ਬੱਧੀ, ਬੱਧੀ ਕੀ ਸਗਲ ਪੰਚਾਇਤ ਕੋ ਵਡਿਆਈ। ਮਾਤਾ ਦਿਓ ਲਾਲੋ, ਮਾਤਾ ਦਿਓ ਗੋਪਾਲੋ, ਰਾਤੀ ਝੂਲਦੀ ਸੀ ਧਜਾ। ਨਗਰ ਖੇੜੇ ਵਾਲੇ ਭੋਲੀ ਮਾਂ, ਪ੍ਰਬੰਧਕ ਵੀਰ ਇਕੱਤਰ ਹੋ ਕੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ, ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ, ਭੋਲੀ ਮਾਂ ਤੁਹਾਡਾ ਪਵਿੱਤਰ ਜਾਗਰਣ ਕਰਵਾ ਦਿੱਤਾ, ਤੁਹਾਡੀ ਸੇਵਾ ਵਿੱਚ ਲੀਨ ਹੋਇਆ। ਸੇਵਾ ਕਰਦੇ ਸਮੇਂ, ਜਾਗਰਣ ਕਰਵਾਉਂਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਥੋੜ੍ਹਾਂ ਰਹਿ ਗਈਆਂ ਹੋਣ, ਕਲਯੁਗੀ ਬੱਚੇ ਸਮਝ ਕੇ ਮਾਫ ਕਰਨਾ ਮੇਰੀ ਭੋਲੀ ਮਾਂ। ਇਹਨਾਂ ਪ੍ਰਬੰਧਕ ਵੀਰਾਂ ਨੂੰ ਵੀ ਲੰਬੀ ਲੰਬੀ ਉਮਰ ਬਖਸ਼ਣੀ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ। ਐਸ ਨਗਰ ਖੇੜੇ ਤੇ ਕਿਰਪਾ ਰੱਖਣੀ ਮੇਰੀ ਭੋਲੀ ਮਾਂ, ਗਲੀ ਮਹੱਲੇ ਤੇ ਕਿਰਪਾ ਰੱਖਣੀ, ਹਰ ਇੱਕ ਦੇ ਘਰ ਸੁੱਖ ਸ਼ਾਂਤੀ ਹੋਣੀ ਮੇਰੀ ਭੋਲੀ ਮਾਤਾ ਜੀ, ਕਮਾਈਆਂ ਦੇ ਵਿੱਚ ਬਰਕਤਾਂ ਪਾਉਣੀਆਂ। ਐਸ ਨਗਰ ਖੇੜੇ ਦੇ ਨੌਜਵਾਨਾਂ ਦੀਆਂ ਲੰਬੀਆਂ ਲੰਬੀਆਂ ਉਮਰਾਂ ਬਖਸ਼ਣੀਆਂ ਮੇਰੀ ਭੋਲੀ ਮਾਂ, ਤੰਦਰੁਸਤੀਆਂ ਬਖਸ਼ਣੀਆਂ ਮੇਰੀ ਭੋਲੀ ਮਾਂ, ਨਸ਼ਿਆਂ ਤੋਂ ਰਹਿਤ ਕਰਨਾ ਮੇਰੀ ਭੋਲੀ ਮਾਂ।
ਮਿਹਰ ਭਰੇ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ। ਜਿੰਨੀਆਂ ਵੀ ਸੰਗਤਾਂ ਤੁਹਾਡੇ ਲੱਗੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰੀਆਂ, ਬੋਲੀ ਮਾਂ, ਕਦਮ ਕਦਮ ਹਾਜ਼ਰੀਆਂ ਲੇਖੇ ਲਾਉਣੀਆਂ, ਹਾਜ਼ਰੀਆਂ ਲੇਖੇ ਲਾਉਣੀਆਂ।
ਪ੍ਰਣਾਮ।
ਵਿਸ਼ਨੂੰ ਗਏ ਵਿਕੁੰਠ ਮੇਂ,
ਸ਼ਿਵ ਜੀ ਗਏ।
ਹਾਂਜੀ ਵੀਰ ਜੀ, ਅੱਜ ਜੋ ਤੁਹਾਡੇ ਪਿੰਡ ਜਾਗਰਣ ਕਰਾਇਆ ਜਾ ਰਿਹਾ, ਇਸ ਸੰਬੰਧੀ ਸੰਗਤਾਂ ਨਾਲ ਜਾਣਕਾਰੀ ਸਾਂਝੀ ਕਰਿਓ।
ਸਤਿ ਸ੍ਰੀ ਅਕਾਲ ਜੀ। ਅੱਜ ਦਾ ਜੋ ਜਾਗਰਣ ਹੈ, ਇਹ 15ਵਾਂ ਜਿਹੜਾ ਜਾਗਰਣ ਹੈ।
ਹਾਂਜੀ।
ਇਹ ਅੱਜ ਤੋਂ 15 ਸਾਲ ਪਹਿਲਾਂ ਪਿੰਡ ਤਲਵੰਡੀ ਖੁੰਮਣ ਦੀ ਸਮੁੱਚੀ ਟੀਮ ਜਾਗਰਣ ਦੀ ਬਣੀ ਸੀ। ਨੌਜਵਾਨ ਵੀਰਾਂ ਵੱਲੋਂ ਇਹ ਜਾਗਰਣ ਜਿਹੜਾ ਆਰੰਭ ਕੀਤਾ ਗਿਆ। ਸੋ ਉਸ ਲੜੀ ਤਹਿਤ ਅੱਜ 15ਵਾਂ ਜਾਗਰਣ ਜਿਹੜਾ ਹੈ, ਇਲਾਕੇ ਦੀ ਸੰਗਤ ਵੱਲੋਂ ਤੇ ਸਮੁੱਚੇ ਪਿੰਡ ਤਲਵੰਡੀ ਖੁੰਮਣ ਦੀ ਸੰਗਤ ਵੱਲੋਂ ਅਤੇ ਜਾਗਰਣ ਕਮੇਟੀ ਵੱਲੋਂ ਦਿਨ ਰਾਤ ਇੱਕ ਕਰਕੇ ਪਿਛਲੇ ਦਿਨਾਂ ਤੋਂ ਅੱਜ ਆਹ ਸਮਾਂ ਆਇਆ। ਸੋ ਮਹਾਰਾਣੀ ਨੇ ਕਿਰਪਾ ਕੀਤੀ ਹੈ, ਜਾਗਰਣ ਜਿਹੜਾ ਆਰੰਭ ਹੋਣ ਲੱਗਾ ਹੈ। ਸੋ ਮਹਾਰਾਣੀ ਦੀ ਜੋਤ ਜਿਹੜੀ ਪ੍ਰਚੰਡ ਹੋ ਚੁੱਕੀ ਹੈ ਤੇ ਹੁਣ ਭਗਤ ਜਨ ਜਿਹੜੇ ਨੇ ਉਹ ਜਾਗਰਣ ਦੀ ਆਰੰਭਤਾ ਲੱਗੇ ਨੇ ਕਰਨ। ਉਸ ਤੋਂ ਬਾਅਦ ਸਾਡੇ ਕੋਲ ਗਾਇਕ ਜਿਹੜੇ ਉਹ ਵੀ ਪਹੁੰਚੇ ਨੇ, ਸਾਰੀ ਰਾਤ ਜਾਗਰਣ ਜਿਹੜਾ ਉਹ ਆਰੰਭ ਹੋਵੇਗਾ ਤੇ ਸਮੂਹ ਸੰਗਤਾਂ ਜਿਹੜੀਆਂ ਬੜੇ ਉਤਸ਼ਾਹ ਦੇ ਨਾਲ ਇੱਥੇ ਹਾਜ਼ਰੀ ਭਰਦੀਆਂ ਨੇ ਇਲਾਕੇ ਦੀਆਂ, ਤੇ ਸ਼ਾਮ ਦੇ ਸਮੇਂ ਤੋਂ ਇੱਥੇ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਤੇ ਬੜਾ ਹੀ ਸੰਗਤ ਦਾ ਇਲਾਕੇ ਦਾ ਸੰਯੋਗ ਹੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਜਗਦੇ ਜੋਤਾਂ ਵਾਲੀ ਮਾਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਸੱਚੇ ਦਰਬਾਰ ਕੀ ਜੈ। ਬੋਲ
ਸੱਚੇ ਦਰਬਾਰ ਕੀ ਜੈ।
ਕਿੱਥੇ ਲਾਉਣੀ ਹੈ?
ਤੇ ਕਰਾਂ ਮੈਂ ਤੇਰਾ ਧਿਆਨ। ਤਿੰਨ ਵਰ ਦੇ ਸ਼ਾਰਦਾ ਮਾਂ, ਕੰਠ ਤਾਲ ਸੁਰ ਗਿਆਨ।
ਦਾਤੀ ਮਾਂ ਤੇਰੇ ਨਾਮ ਬਿਨਾ ਕਿ ਮੈਨੂੰ ਕੌਣ ਗਰੀਬ ਨੂੰ ਜਾਣਦਾ ਈ। ਲੈ ਕੇ ਨਾਮ ਤੇਰਾ ਲੰਘ ਪਾਰ ਜਾਵਾਂ, ਕਿ ਮੈਨੂੰ ਆਸਰਾ ਮਾਂ ਤੇਰੇ ਨਾਮ ਦਾ ਈ।
ਬੈਲ ਚੜ੍ਹੇ ਮੈਨੂੰ ਸ਼ਿਵ ਜੀ ਮਿਲ ਗਏ, ਤੇ ਗਦੜ ਚੜ੍ਹੇ ਭਗਵਾਨ। ਸ਼ੇਰ ਚੜ੍ਹੀ ਮੈਨੂੰ ਮਾਤਾ ਮਿਲ ਗਈ, ਤੇ ਜਿਨੇ ਕਾਜ ਸਵਾਰੇ ਆ। ਮਨਾਇਆ ਤੇਰਾ ਮਾਂ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਪਹਿਲੋਂ ਗਣੇਸ਼ ਮਨਾ ਲਿਆ।
ਮਨਾਇਆ ਤੇਰਾ ਆਦਿ ਗਣੇਸ਼ ਮਨਾ।
ਤੇਰਾ ਮਾਂ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਮਾਂ ਪਹਿਲੋਂ ਗਣੇਸ਼ ਮਨਾ ਲਿਆ।
ਮਨਾਇਆ ਤੇਰਾ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਪਹਿਲਾ ਗਣੇਸ਼।
ਗੌਰਾ ਚੰਦਨ ਚੌਂਕੇ ਦਾ ਮਾਈ ਗੌਰਾ।
ਓ ਚੰਦਨ ਚੌਂਕੇ ਦਾ ਮਾਈ ਗੌਰਾ, ਚੰਦਨ ਚੌਂਕੇ ਦਾ ਮਾਈ ਗੌਰਾ।
ਓ ਬੈਠ ਇਸ਼ਨਾਨ ਕਰਾ ਲਿਆ, ਮਨਾਇਆ ਤੇਰਾ ਮਾਂ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਪਹਿਲੋਂ ਗਣੇਸ਼ ਮਨਾ ਲਿਆ।
ਮਨਾਇਆ ਤੇਰਾ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਪਹਿਲਾ ਗਣੇਸ਼ ਮਨਾ ਲਿਆ।
ਓ ਤਨ ਸੇ ਮੈਲ ਉਤਾਰ ਮਾਈ ਗੌਰਾ, ਤਨ ਸੇ ਮੈਲ ਉਤਾਰ ਮਾਈ ਗੌਰਾ।
ਓ ਤਨ ਸੇ ਮੈਲ ਉਤਾਰ ਮਾਈ ਗੌਰਾ, ਤਨ ਸੇ ਮੈਲ ਉਤਾਰ ਮਾਈ ਗੌਰਾ।
ਓ ਤਨ ਸੇ ਮੈਲ ਉਤਾਰ ਮਾਈ ਗੌਰਾ। ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਪਹਿਲੋਂ ਗਣੇਸ਼ ਮਨਾ ਲਿਆ।
ਮਨਾਇਆ ਤੇਰਾ ਆਦਿ ਗਣੇਸ਼ ਮਨਾ ਲਿਆ, ਮਨਾਇਆ ਤੇਰਾ ਆਦਿ ਗਣੇਸ਼ ਮਨਾ ਲਿਆ।
ਕਮਲ ਹੋ ਕੇ ਪਾਰਵਤੀ ਮਾਂ। ਕਦੀ ਇੱਕ ਵਿੱਚ ਸਭ ਤੂੰ ਬੈਠਿਆ ਕਿ ਮੇਰੀ ਪਤ ਰੱਖਿਓ ਮਹਾਰਾਜ। 2, 3, start. ਚਰਨਾਂ ਦੇ ਨਾਲ ਲਾ ਕੇ ਗਣਪਤ, ਚਰਨਾਂ ਦੇ ਨਾਲ ਲਾ ਕੇ ਗਣਪਤ, ਕਰ ਦੋ ਸਾਨੂੰ ਨਿਹਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ। ਮੰਦਰਾਂ ਦੇ ਵਿੱਚ ਥਾਲ ਨੇ ਤੈਨੂੰ ਲੱਡੂਆਂ ਵਾਲੇ ਚੜ੍ਹਦੇ, ਹੱਥ ਪਿਆਰੇ ਦੁਆਰ ਤੇਰੇ ਤੇ ਖੜ੍ਹਦੇ। ਮੰਦਰਾਂ ਦੇ ਵਿੱਚ ਥਾਲ ਤੈਨੂੰ, ਹੱਥ ਜੋੜ ਕੇ ਭਗਤ ਪਿਆਰੇ, ਹੱਥ ਜੋੜ ਕੇ ਭਗਤ ਪਿਆਰੇ। ਖੁਸ਼ੀਆਂ ਦੇ ਭੰਡਾਰ ਖੋਲ੍ਹ ਕੇ, ਖੁਸ਼ੀਆਂ ਦੇ ਭੰਡਾਰ ਖੋਲ੍ਹ ਕੇ, ਕਰ ਦੋ ਸਾਨੂੰ ਨਿਹਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ। ਕਰ ਮਈਆ ਜੀ, ਕਰ ਮਈਆ ਜੀ, ਕਰ ਮਈਆ ਜੀ ਪਿਆਰ, ਪਤਾ ਨਹੀਂ ਕਿਆ ਦੇ ਦੇ। ਮੰਗੇ ਤਾਂ, ਮੰਗੇ ਤਾਂ ਵੇਖਦਾ ਤੀ ਖਾਲੀ ਨਹੀਂ ਮੋੜਦੀ, ਆਪਣੇ ਪਿਆਰਿਆਂ ਦਾ ਦਿਲ ਨਹੀਂ। ਨਾ ਆਉਣ ਦੇਵੇਗੀ ਆਉਣ ਦੇਵੇਗੀ ਹਾਰ, ਪਤਾ ਨਹੀਂ ਕਿਆ ਦੇ ਦੇ। ਕਰ ਮਈਆ ਜੀ, ਕਰ ਮਈਆ ਜੀ, ਕਰ ਮਈਆ ਜੀ ਪਿਆਰ, ਪਤਾ ਨਹੀਂ ਕਿਆ ਦੇ ਦੇ। ਦੋਨੇ
ਮਹਾਰਾਜਾ ਪਲ ਮੇ ਕੂਟ ਸੁਣੀ ਹਰ ਦੀ।
ਤੇਰਾ ਮਨਾਇਆ ਤੇਰਾ।
ਇਹ ਪੈਰੋਂ ਕੀ ਚੁਗਾ ਲੰਬੀ ਲੋਰ ਵੇ, ਮਾਤਾ ਜੀ ਆਇਓ ਮੰਦਰ ਮੇ, ਜੈ ਜੈ ਬੋਲੋ।
ਵੈਸ਼ਨੋ ਦੇਵੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਕਾਲੀ ਕਲਕੱਤੇ ਵਾਲੇ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੂਆ ਦਾਤੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੇਰੀ ਸੱਚੀਆਂ ਜੋਤਾਂ ਵਾਲੇ ਮਾਤਾ ਜੀ ਤੁਹਾਡੀ
ਸਦਾ ਜੈ।
80 4 84 ਕੱਟਣ ਵਾਲੇ ਮਾਤਾ ਜੀ ਤੁਹਾਡੀ ਜੋ ਬੋਲੇ ਸੋ ਨਿਰਭੈ, ਬੋਲੀਏ ਸੱਚੇ ਦਰਬਾਰ
ਸਦਾ ਜੈ। ਕੀ ਜੈ।
ਜੈਕਾਰਾ ਲਾਟਾਂ ਵਾਲੇ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ 33 ਕਰੋੜ ਦੇਵੀ ਦੇਵਤਿਆਂ ਦਾ।